ਤੁਸੀਂ ਪਿੱਟੀ ਜਾਂਦੇ ਹੋ ਜੀ, ਆਹ ਕੰਪਨੀ ਨਹੀਂ ਵਧੀਆ, ਆਹ ਮਾੜੀ। ਅੱਧ ਤੋਂ ਉੱਪਰ ਤਾਂ ਸਾਲਾ ਬਨਾਉਟੂ ਸਮਾਨ ਫਿਰਦਾ ਜਿਹੜਾ ਤੁਹਾਡੇ ਇੰਜਣਾਂ ਨੂੰ ਰਗੜਦਾ। ਉਹ ਇਕੱਲੇ ਇੰਜਣਾਂ ਨੂੰ ਨਹੀਂ, ਟਰਾਂਸਮਿਸ਼ਨ ਨੂੰ ਉਹ ਨਹੀਂ ਛੱਡਦਾ, ਪੰਪਾਂ ਨੂੰ ਉਹ ਨਹੀਂ ਛੱਡਦਾ। ਲੜਾਈਆਂ ਆਪਾਂ ਕਰਦੇ ਡੀਲਰਾਂ ਕੋਲ ਨਹੀਂ, ਚਾਹੇ ਉਹ ਕਾਰ ਚਲਾਉਂਦਾ, ਚਾਹੇ ਉਹ ਕੰਬਾਈਨ ਚਲਾਉਂਦਾ, ਚਾਹੇ ਟਰੈਕਟਰ ਚਲਾਉਂਦਾ, ਕੋਈ ਵੀ ਉਹ ਇੰਜਣ ਚਲਾਉਂਦਾ ਜਿਹਦੇ 'ਚ ਲੁਬਰੀਕੈਂਟ ਪੈਂਦਾ। ਲੁਬਰੀਕੈਂਟ ਇਨ ਦਾ ਸੈਂਸ, ਮੈਂ ਹੁਣ ਉਹ ਸੱਜਣ ਵੀ ਸਾਡੇ ਹੀ ਤੇ ਕਿਸੇ ਨੂੰ ਪਤਾ ਨਹੀਂ ਨਾ ਕਿਸੇ ਦਾ ਕੀ ਕਸੂਰ ਆ, ਉਹਨਾਂ ਦਾ ਵੀ ਮੈਂ ਨਾਂ ਨਹੀਂ ਕੋਟ ਕਰ ਸਕਦਾ। ਸੀ ਪਾਤਾ ਸਾਲਾ ਸਾਰਾ ਹੀ ਖਾ ਗਿਆ ਟਰੈਕਟਰ ਇੱਕਦਮ ਹੀ, ਮੰਨ ਕੇ ਚੱਲੋ ਤੀਹ ਚਾਲੀ ਘੰਟੇ 'ਚ ਸਾਰੇ ਹੀ ਫੂਕਤਾ ਉਹਨੇ ਟਰੈਕਟਰ ਨੇ ਤੇਲ। ਹੁਣ ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਇਹ ਅੱਜ ਬਹੁਤ ਇੰਪੋਰਟੈਂਟ ਵੀਡੀਓ ਆ। ਮੈਂ ਕਦੇ ਨਹੀਂ ਤੁਹਾਨੂੰ ਕਹਿੰਦਾ ਸ਼ੇਅਰ ਕਰੋ, ਪਰ ਇਹ ਕੱਲੇ ਕੱਲੇ ਜ਼ਿਮੀਂਦਾਰ ਕੋਲ ਨਹੀਂ, ਚਾਹੇ ਉਹ ਕਾਰ ਚਲਾਉਂਦਾ, ਚਾਹੇ ਉਹ ਕੰਬਾਈਨ ਚਲਾਉਂਦਾ, ਚਾਹੇ ਟਰੈਕਟਰ ਚਲਾਉਂਦਾ, ਕੋਈ ਵੀ ਉਹ ਇੰਜਣ ਚਲਾਉਂਦਾ ਜਿਹਦੇ 'ਚ ਲੁਬਰੀਕੈਂਟ ਪੈਂਦਾ। Lubricant in the sense engine oil, transmission oil, gear oil, ਕੋਈ ਵੀ ਤੇਲ ਪੈਂਦਾ, ਉਹਦੇ ਤੱਕ ਇਸ ਵੀਡੀਓ ਨੂੰ ਮੇਰਾ ਵੀਰ ਜ਼ਰੂਰ ਪਹੁੰਚਾਇਓ, ਕਿਉਂਕਿ ਕਾਰਨ ਕੀ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਇੰਜਨ oil ਆ ਜਾਂ lubricants ਨੇ, ਉਹ ਮੈਂ ਉਹ ਤੁਸੀਂ ਸੱਚ ਨਹੀਂ ਮੰਨਣਾ ਜੇ ਮੈਂ ਸੱਠ ਸੱਤਰ ਪਰਸੈਂਟ ਕਹਿ ਦਾਂ, ਵੈਸੇ ਤਾਂ ਸੱਠ ਸੱਤਰ ਪਰਸੈਂਟ ਆ, ਪਰ ਮੈਂ ਪੰਜਾਹ ਪਰਸੈਂਟ ਕਹਿ ਦਿੰਦਾ। ਪੰਜਾਹ ਪਰਸੈਂਟ ਜਿਹੜੇ ਤੁਹਾਡੇ ਤੇਲ ਆ ਰਹੇ ਨੇ ਉਹ ਨਕਲੀ ਨੇ, ਉਹ ਫੇਕ ਨੇ। ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਉਹ ਕਿਵੇਂ ਆਉਂਦੇ ਨੇ, ਕਿਵੇਂ ਬਣਾਏ ਜਾਂਦੇ ਨੇ, ਕੀ ਤਰੀਕਾਕਾਰ। ਮੈਂ ਪਹਿਲਾਂ ਇੱਕ ਰੀਲ ਪਾਈ ਸੀ ਜਿਹਦੇ ਤੇ ਮੈਂ ਕਿਹਾ ਸੀ ਵੀ ਤਾਂਬਾ, ਲੋਹਾ, ਪਲਾਸਟਿਕ ਜਿਹੜਾ ਵਿਕਦਾ ਇਹੀ ਦੋ ਨੰਬਰੀ ਦਾ ਧੰਦਾ ਬਣਦਾ, ਇਹਦੇ ਕਰਕੇ ਹੀ ਚੋਰੀ ਹੁੰਦੀ ਹੈ, ਇਹਦੇ ਕਰਕੇ ਹੀ ਦੋ ਨੰਬਰ ਦਾ ਮਾਲ ਬਣਦਾ। ਚਲੋ ਉਹਨੂੰ ਛੱਡ ਕੇ ਗੱਲ ਆ ਜਾਓ, ਆ ਜਾਓ ਤੁਸੀਂ ਤੇਲ ਤੇ, lubricants ਨੇ ਜਿਹੜੇ ਆਹ ਪਿਆ ਮੇਰੇ ਕੋਲ ਢੋਲ, ਅਸੀਂ ਵੀ ਵੇਚਦੇ ਰਹੇ ਹਾਂ। ਜਿਹੜਾ ਕਾਲਾ ਤੇਲ ਆ ਟਰੈਕਟਰਾਂ ਦੀਆਂ ਏਜੰਸੀਆਂ ਚੋਂ, ਕਾਰਾਂ ਦੀਆਂ ਏਜੰਸੀਆਂ ਚੋਂ, ਤੁਹਾਡਾ ਜੀ ਟਰੱਕਾਂ ਦੀਆਂ ਏਜੰਸੀਆਂ ਚੋਂ, ਜਿੱਥੇ ਵੀ ਸਰਵਿਸ ਹੁੰਦੀ ਆ ਮਿਸਤਰੀ ਵੀਰਾਂ ਕੋਲੋਂ, ਉਹਨਾਂ ਦਾ ਦੇਖੋ ਕੋਈ ਕਸੂਰ ਨਹੀਂ, ਲੈਣ ਵਾਲੇ ਆਉਂਦੇ ਨੇ, ਤੇਲ ਵਿਕਦਾ ਆ, ਢੋਲਾਂ 'ਚ ਪਾਇਆ ਵਾ ਵਿਕਦਾ। ਇਹ ਸੱਤ ਅੱਠ ਹਜ਼ਾਰ ਦਾ ਜਿਹੜਾ ਢੋਲ ਆ ਉਹ ਵਿਕ ਜਾਂਦਾ। ਇਹ ਕਹਿੰਦਾ ਅਗਲਾ ਕੀ ਆ ਵੀ ਇਹ ਜੀ ਸੜਦਾ। ਮੈਂ ਸੋਚੀ ਜਾਣਾ ਵੀ ਇਹਨੂੰ ਅੱਗ ਲਾ ਕੇ ਕੀ ਕਰਨਾ, ਫੈਕਟਰੀਆਂ 'ਚ ਸੜਦਾ, ਸੜੂਗਾ ਕਿਉਂ? ਸਾੜਨ ਨੂੰ ਡੀਜ਼ਲ ਹੈਗਾ, ਹੋਰ ਕਿੰਨੀਆਂ ਚੀਜ਼ਾਂ ਨੇ। ਮੋਬਿਲ ਆਇਲ ਨੂੰ ਕਿਵੇਂ ਅੱਗ ਲਾਓਗੇ ਤਾਂ ਧੂੰਆਂ ਹੀ ਬਹੁਤ ਹੁੰਦਾ, ਮਣ ਮਣੇ 'ਚ ਪਾਣੀ ਹੁੰਦਾ, ਹੋਰ ਸੁਆਹ ਸ਼ੱਕਰ ਹੁੰਦਾ। ਪਰ ਮੈਨੂੰ ਫਿਰ ਕਿਸੇ ਬਹੁਤ ਸੂਝਵਾਨ ਸੱਜਣ ਨੇ ਦੱਸਿਆ, ਮੈਂ ਨਾਂ ਨਹੀਂ ਉਹਨਾਂ ਦਾ ਕੋਟ ਕਰ ਸਕਦਾ, ਕਿ ਇਹਦਾ ਜਿਹੜਾ ਸਾਮਰਾਜ ਆ ਉਹ ਕਿਵੇਂ ਚੱਲਦਾ। ਜਿਹੜਾ ਆਪਾਂ ਤੋਂ ਆਹ ਤੇਲ ਲੈ ਕੇ ਜਾਂਦੇ ਨੇ, ਕਾਲਾ ਤੇਲ ਆ, ਏਜੰਸੀਆਂ 'ਚ ਸਾਰਾ ਨਿਕਲਦਾ, ਢੋਲਾਂ 'ਚ ਪੈਂਦਾ, ਢੋਲ ਸੱਤ ਅੱਠ ਹਜ਼ਾਰ ਦਾ ਵਿਕ ਜਾਂਦਾ, ਸੱਠ ਪੈਂਹਠ ਰੁਪਈਏ ਲੀਟਰ ਵਿਕਦਾ। ਸੱਠ ਪੈਂਹਠ ਰੁਪਈਏ ਲੀਟਰ ਤੁਹਾਡੇ ਡੋਰ ਤੋਂ ਆ ਕੇ ਲੈ ਕੇ ਜਾਂਦੇ ਆ। ਲੈ ਕੇ ਜਾ ਕੇ ਇਹਦਾ ਹੁੰਦਾ ਕੀ ਆ? ਸਾਨੂੰ ਕਿਹਾ ਜਾਂਦਾ ਵੀ ਜੀ ਇਹਨੂੰ ਅੱਗ ਲੱਗਦੀ ਆ, ਇਹਨੂੰ ਕੋਈ ਅੱਗ ਉੱਗ ਨਹੀਂ ਲੱਗਦੀ ਬਾਈ ਜੀ।
ਇਹਨੂੰ ਬਹੁਤ ਹਿਡਨ ਥਾਵਾਂ ਤੇ, ਪਤਾ ਨਹੀਂ ਕਿੱਥੇ ਕਿੱਥੇ ਜਗ੍ਹਾ ਬਣੀਆਂ ਵੀਆਂ ਨੇ, ਉੱਥੇ ਇਹਨੂੰ ਲਿਜਾਇਆ ਜਾਂਦਾ। ਤੇਲ ਨੂੰ ਲਿਜਾ ਕੇ ਇਹਦੇ ਵਿੱਚ ਕੁਝ ਐਡੀਟਿਵ ਪਾ ਪਾਏ ਜਾਂਦੇ ਨੇ, ਐਡੀਟਿਵ ਪਾ ਕੇ ਕੁਛ ਇਹ 'ਚ ਪਲਾਸਟਿਕ ਦੇ ਦਾਣੇ ਪਾਏ ਜਾਂਦੇ ਨੇ। ਜਿੱਦਾਂ ਉਹ ਆਪਾਂ ਵੀਡੀਓ ਨਹੀਂ ਸੀ ਇੱਕ ਫਾਰਮ ਟਰੈਕ ਦੀ ਪਾਈ, ਉਹ ਵੀ ਨਕਲੀ ਤੇਲ ਦਾ ਕਮਾਲ ਸੀ। ਇਹਦੇ 'ਚ ਪਲਾਸਟਿਕ ਦੇ ਦਾਣੇ ਐਡ ਕਰ ਦਿੰਦੇ ਨੇ, ਕੁਛ ਐਡੀਟਿਵ ਪਾ ਕੇ, ਰੰਗ ਸ਼ੰਗ ਪਾ ਕੇ, ਇਹਨੂੰ ਬਿਲਕੁਲ ਭੁਣ ਕੇ, ਰਿਫਾਈਨ ਕਰਕੇ, ਸਾਫ਼ ਸੁਥਰਾ ਕਰਕੇ ਉਹੀ ਕਾਲਾ ਤੇਲ ਹੁੰਦਾ। ਉਹਦੇ 'ਚ ਕੋਈ ਚਿਕਨਾਈ ਨਹੀਂ ਹੁੰਦੀ, ਉਹ ਕੁਛ ਤੁਹਾਡੇ ਇੰਜਣ ਨੂੰ ਕੁਝ ਫਾਇਦਾ ਨਹੀਂ ਦਿੰਦਾ। ਉਹ ਮਤਲਬ ਕਿ ਸਾਰਾ ਹੀ ਜਾਂ ਤਾਂ ਖਾ ਜਾਂਦਾ ਜਾਂ ਉਹ ਬਰਨ ਹੋ ਜਾਂਦਾ ਤੇਲ। ਇਹੀ ਜਿਹੜਾ ਢੋਲਾਂ ਵਾਲਾ ਕਾਲਾ ਤੇਲ ਆ, ਇਹਨੂੰ ਨਵਾਂ ਕਰਕੇ ਨਵੀਆਂ ਪੀਪੀਆਂ 'ਚ ਪਾ ਕੇ ਦੁਕਾਨਾਂ ਤੇ ਪਹੁੰਚਾਇਆ ਜਾਂਦਾ। ਅੱਗੇ ਹੁਣ ਮੈਨੂੰ ਨਹੀਂ ਪਤਾ, ਦੇਖੋ ਮੈਂ ਨਹੀਂ ਕਿਸੇ ਦੁਕਾਨਦਾਰ ਨੂੰ ਕਹਿੰਦਾ ਵੀ ਉਹ ਕਿਉਂ ਵੇਚਦੇ ਨੇ, ਕੀ ਵੇਚਦੇ ਨੇ, ਉਹਨਾਂ ਦੀ ਚੀਜ਼ ਆ, ਉਹ ਕਿੱਦਾਂ ਵੇਚਦੇ ਨੇ, ਉਹਨਾਂ ਨੂੰ ਪਤਾ ਹੈ ਨਹੀਂ ਪਤਾ, ਇਸ ਗੱਲ ਦਾ ਮੈਨੂੰ ਨਹੀਂ ਪਤਾ, ਕੌਣ ਵੇਚਦਾ ਕਰਦਾ ਮੈਨੂੰ ਨਹੀਂ ਇਸ ਗੱਲ ਦਾ ਪਤਾ। ਪਰ ਜਿਹੜਾ ਨਕਲੀ ਤੇਲ ਦੀ ਕੁਆਂਟੀਟੀ ਆ ਉਹ ਪੰਜਾਹ ਪਰਸੈਂਟ ਆ। ਇਹ ਨਕਲੀ ਤੇਲ, ਇਹੀ ਜਿਹੜਾ ਕੱਢਿਆ ਹੋਇਆ ਤੇਲ ਹੁੰਦਾ ਸਾਰਾ, ਇਹ ਘੁੰਮ ਘੁਮਾ ਕੇ ਦੁਬਾਰੇ ਤੁਹਾਡੇ ਟਰੈਕਟਰਾਂ 'ਚ, ਦੁਬਾਰੇ ਤੁਹਾਡੀਆਂ ਕੰਬਾਈਨਾਂ 'ਚ, ਦੁਬਾਰੇ ਤੁਹਾਡੀਆਂ ਕਾਰਾਂ 'ਚ, ਟਰੱਕਾਂ 'ਚ, ਸਾਰਾ ਇਹੀ ਤੇਲ ਦੁਬਾਰੇ ਘੁੰਮ ਕੇ ਫੇਰ ਆ ਜਾਂਦਾ। ਇਹ ਫੇਰ ਸਾਫ਼ ਹੋ ਜਾਂਦਾ, ਦੁਬਾਰੇ ਆਪਾਂ ਕੱਢ ਦਿੰਦੇ ਹਾਂ, ਆਪਾਂ ਕਹਿੰਦੇ ਬੱਲੇ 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 ਹੋ ਗਈ ਸਰਵਿਸ, ਮੈਂ ਤਾਂ ਫਿਲਟਰ ਪਾਤਾ, ਫਲਾਣਾ ਪਾਤਾ, ਫੇਰ ਘੁੰਮ ਘੁਮਾ ਕੇ ਇਹੀ ਤੇਲ ਫੇਰ ਤੁਹਾਡੇ ਆਈ ਜਾਂਦਾ। ਇਹ ਕਾਰਨ ਬਣਦਾ ਤੁਹਾਡੇ ਇੰਜਣ ਸੀਜ਼ ਹੋਣ ਦਾ, ਫਲਾਣਾ ਧਮਕਾ ਹੋਣ ਦਾ। ਹੁਣ ਤੁਸੀਂ ਇਹ ਲਾਓ, ਮੈਂ ਕਦੇ ਕਦੇ ਸੋਚਣਾ ਵੀ ਯਾਰ ਪੈਂਹਠ ਰੁਪਈਏ, ਮੈਨੂੰ ਪਤਾ ਨਹੀਂ ਸੀ, ਮੈਂ ਕਿਹਾ ਯਾਰ ਪੈਂਹਠ ਰੁਪਈਏ ਨੂੰ ਲਿਜਾ ਕੇ ਇੱਕ ਤਰ੍ਹਾਂ ਦਾ ਇਹ ਸੱਠ ਪੈਂਹਠ ਰੁਪਈਏ ਨੂੰ ਵਿਕਦਾ, ਸੱਤ ਹਜ਼ਾਰ ਦਾ ਢੋਲ ਹੋ ਜਾਂਦਾ ਅੱਠ ਅੱਠ ਦਾ ਇਹ, ਵੀ ਸੱਠ ਪੈਂਹਠ ਨੂੰ ਲਿਜਾ ਕੇ ਤਾਂ ਡੀਜ਼ਲ ਦੇ ਰੇਟ ਨੇੜੇ ਲੱਗ ਜਾਂਦਾ, ਇਹਨੂੰ ਇਹਨਾਂ ਨੇ ਸਾੜ ਕੇ ਕੀ ਕਰਨਾ, ਇਹਦੇ ਨਾਲ ਤਾਂ ਡੀਜ਼ਲ ਸਾੜ ਲੈਣ। ਅਗਲਾ ਤਾਂ ਕਹਿੰਦਾ ਵੀ ਸੜਦਾ। ਮੈਂ ਨਹੀਂ ਕਿਸੇ ਦਾ ਕਸੂਰ ਕੱਢਦਾ ਜਿਹੜੇ ਇਸ ਰੁਜ਼ਗਾਰ ਨਾਲ ਜੁੜੇ ਹੋਏ ਨੇ, ਪਰ ਇਹ ਚੀਜ਼ ਆ ਜਿਹੜੀ ਗਵਰਨਮੈਂਟ ਨੂੰ ਬਹੁਤ ਧਿਆਨ ਦੇਣਾ ਚਾਹੀਦਾ, ਇਹਨੂੰ ਰੋਕਣੀ ਚਾਹੀਦੀ ਹੈ। ਰੱਬ ਜਾਣੇ ਕਿੱਥੋਂ ਬਣਦਾ। ਜਿੰਨੀਆਂ ਪੀਪੀਆਂ ਨੇ, ਜਿਹੜੀਆਂ ਪੀਪੀਆਂ ਹੋਣਗੀਆਂ ਬਿਲਕੁਲ ਬ੍ਰਾਂਡ ਨਿਊ ਤੁਹਾਨੂੰ ਪੈਕਿੰਗ ਮਿਲੂਗੀ, ਬਿਲਕੁਲ ਬ੍ਰਾਂਡ ਨਿਊ, ਉਹਦੇ ਤੇ ਮਾਰਕਾ ਸਾਰਾ, ਲੋਟ ਨੰਬਰ, ਕੰਪਨੀ, ਸਾਰਾ ਕੁਝ ਲਿਖਿਆ ਵਾ ਹੋਊਗਾ। ਪਹਿਲਾਂ ਇਹ ਇੱਕ ਵਾਰ ਮੇਰੇ ਨਾਲ ਵੀ ਹੋਇਆ, ਅਸੀਂ ਕੋਈ ਤੇਲ ਇਦਾਂ ਹੀ ਲੈ ਕੇ, ਮੈਂ ਹੁਣ ਉਹ ਸੱਜਣ ਵੀ ਸਾਡੇ ਹੀ ਤੇ ਕਿਸੇ ਨੂੰ ਪਤਾ ਨਹੀਂ ਨਾ ਕਿਸੇ ਦਾ ਕੀ ਕਸੂਰ ਆ, ਉਹਨਾਂ ਦਾ ਵੀ ਮੈਂ ਨਾਂ ਨਹੀਂ ਕੋਟ ਕਰ ਸਕਦਾ, ਸੀ ਪਾਤਾ ਸਾਲਾ ਸਾਰਾ ਹੀ ਖਾ ਗਿਆ ਟਰੈਕਟਰ ਇੱਕਦਮ ਹੀ, ਮੰਨ ਕੇ ਚੱਲੋ ਤੀਹ ਚਾਲੀ ਘੰਟੇ 'ਚ ਸਾਰੇ ਹੀ ਫੂਕਤਾ ਉਹਨੇ ਟਰੈਕਟਰ ਨੇ ਤੇਲ। ਹੁਣ ਮੈਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਆ, ਮੈਨੂੰ ਤਾਂ ਕਿਸੇ ਬੰਦੇ ਨੇ ਫਿਰ ਦੱਸਿਆ ਵੀ ਇਹ ਤਾਂ ਬਹੁਤ ਬੜਾ ਰੈਕਡ ਚੱਲਦਾ। ਸੋ ਇਹ ਜਿਹੜਾ ਕਾਲਾ ਤੇਲ ਆ, ਇਹੀ ਤਾਂ ਇੰਡੀਆ ਦੀਆਂ ਪ੍ਰੋਬਲਮਾਂ ਨੇ। ਜੇ ਇਹ ਸਾਲਾ ਨਾ ਵੱਜੇ ਬਾਂਸ, ਨਾ ਵੱਜੇ ਬੰਸਰੀ, ਜੇ ਇਹ ਵਿਕਣ ਤੋਂ ਹੀ ਹਟ ਜਾਵੇ, ਗਵਰਨਮੈਂਟ ਇਹਨੂੰ ਆਪ ਹੀ ਲੈ ਕੇ ਕਿਤੇ ਡਿਸਟਰੋਏ ਕਰ ਦਿਆ ਕਰੇ। ਡੀਲਰਾਂ ਨੂੰ ਇਹ ਪ੍ਰੋਬਲਮ ਆ, ਇੱਕ ਤਾਂ ਵਿਕਦਾ ਅਗਲੇ ਨੂੰ ਲਾਲਚ ਹੋ ਜਾਂਦਾ, ਨੰਬਰ ਦੋ ਤੇ ਇਹਨੂੰ ਸੁੱਟਣ ਕਿੱਥੇ। ਮਤਲਬ ਇੱਥੇ ਤੱਕ ਇੰਡੀਆ ਦੀ ਤਰਾਸਦੀ ਆ। ਤੁਸੀਂ ਮੈਂ ਬਾਹਰ ਤੁਸੀਂ ਪਤਾ ਕਰ ਲਓ ਵੀ ਕਦੇ ਇੰਜਨ oil lubricant ਪੁਰਾਣਾ ਵਿਕਦਾ, ਕਦੇ ਵੀ ਨਹੀਂ ਵਿਕਦਾ। ਪਤਾ ਨਹੀਂ ਉਹ ਕੀ ਕਰਦੇ ਆ, ਉਹ ਪੈਸੇ ਲੈ ਕੇ ਗਵਰਨਮੈਂਟ ਲੈਂਦੀ ਆ, ਪੈਸੇ ਲੈ ਕੇ ਪੱਲਿਓਂ। ਤੁਸੀਂ ਤੁਪਕਾ ਨਹੀਂ ਡੋਲ ਸਕਦੇ। ਜੇ ਕਿਸੇ ਦੀ ਗੱਡੀ ਦਾ ਚੈਂਬਰ ਯੂਰਪ 'ਚ ਲੀਕ ਹੋਵੇ, ਜੁਰਮਾਨਾ ਪਤਾ ਕਿੰਨਾ ਠੋਕ ਕੇ ਕਰਦੇ ਆ।
ਵੀ ਮੈਟਲਸ ਨੇ ਇਹ 'ਚ, ਵੀ ਇਹ ਕਿੰਨਾ ਹਾਰਮਫੁੱਲ ਆ। ਸੋ ਇਹ ਤੇਲ ਆ ਜਿਹੜਾ ਘੁੰਮ ਘੁਮਾ ਕੇ ਇਹੀ ਤੇਲ ਦੁਬਾਰੇ ਤੁਹਾਡੇ ਇੰਜਣਾਂ ਦੇ ਵਿੱਚ ਆ ਜਾਂਦਾ। ਇਹਦੀ ਜਿਹੜੀ ਰੇਸ਼ੋ ਆ ਉਹ ਪੰਜਾਹ ਪਰਸੈਂਟ ਤੋਂ ਉੱਪਰ ਉੱਪਰ। ਹੁਣ ਅਗਲੀ ਗੱਲ ਆ ਗਈ, ਤੁਸੀਂ ਬਚ ਕਿਵੇਂ ਸਕਦੇ ਹੋ? ਦੇਖੋ, ਜਿੰਨੀਆਂ ਕੰਪਨੀਆਂ ਨੇ, ਚਾਹੇ ਉਹ ਕੋਈ ਵੀ ਮਤਲਬ ਨਾਮ ਵਾਲੀ ਕੰਪਨੀ ਆ, ਕੰਪਨੀ ਕਦੇ ਨਹੀਂ ਚਾਹੁੰਦੀ। ਇੱਕ ਮਿੰਟ, ਆਪਾਂ ਹੁਣ ਇਹ ਵੀ ਮੈਂ ਤੁਹਾਨੂੰ ਥੋੜਾ ਸਮਝਾ ਦਾਂ। ਮੰਨ ਲਓ ਕੋਈ ਕੰਬਾਈਨ ਕੰਪਨੀ ਆ, ਕੋਈ ਟਰੈਕਟਰ ਕੰਪਨੀ ਆ, ਕੋਈ ਕਾਰ ਕੰਪਨੀ ਆ, ਉਹ ਕਿਉਂ ਆਪਣਾ ਨਾਮ ਖਰਾਬ ਕਰੂਗੀ? ਉਹ ਉਹਨਾਂ ਨੇ ਆਪਣਾ ਇੰਜਣ ਸੀਜ਼ ਕਰਕੇ ਗਲ ਪਾਉਣਾ ਤੁਹਾਡੇ? ਉਹ ਕਦੇ ਨਹੀਂ। ਉਹ ਤਾਂ ਚਾਹੁੰਦੇ ਆ ਕਿ ਇਹ ਚੀਜ਼ ਬੰਦ ਹੋਵੇ। ਕੰਪਨੀ ਕਦੇ ਨਹੀਂ ਕੋਈ ਚਾਹੁੰਦੀ, ਕਿਉਂਕਿ ਉਹਨਾਂ ਦਾ ਤਾਂ ਨੁਕਸਾਨ ਆ, ਇੰਜਣ ਉਹਨਾਂ ਦੇ ਗਲ ਪੈ ਜਾਂਦਾ। ਸੋ ਤੁਸੀਂ ਜਦੋਂ ਵੀ ਤੇਲ ਲੈਣਾ, ਤੁਹਾਡਾ ਜਿਹੜਾ ਕੋਈ ਵੀ ਵਿਸ਼ਵਾਸੀ ਬੰਦਾ, ਪਹਿਲਾਂ ਤਾਂ ਉਹ ਤੋਂ ਲੈਣਾ। ਨੰਬਰ ਦੋ ਤੇ ਕੋਸ਼ਿਸ਼ ਕਰੋ ਪੱਕੇ ਬਿੱਲ ਤੇ ਲਓ, ਜੀਐਸਟੀ ਵਾਲੇ ਤੇ। ਉਹ ਨਹੀਂ ਪੋਸੀਬਲ ਹੁੰਦਾ ਤਾਂ ਤੁਸੀਂ ਕੰਪਨੀਆਂ ਤੋਂ ਤੇਲ ਲੈ ਲਓ। ਸਵਰਾਜ ਆ, ਸਵਰਾਜ ਦਾ ਲੈ ਲਓ, ਸੀਐਨਐਚ ਏਜੰਸੀ ਤੋਂ ਲੈ ਲਓ। ਡੀਲਰ ਨਹੀਂ ਕਦੇ ਗਲਤ ਕਰਦਾ, ਕਿਉਂਕਿ ਉਹ ਸਾਰਾ ਪਿੱਛੋਂ ਇੱਕ ਚੈਨਲ ਥਰੂ ਆਉਂਦਾ, ਉਹਨਾਂ ਨੇ ਫਸਣਾ, ਉਹਨਾਂ ਨੂੰ ਇੰਜਣ ਦੁਬਾਰੇ ਕਰਨਾ ਪੈ ਜਾਊਗਾ, ਦੁਬਾਰੇ ਕਲੇਮ ਕਰਨਾ ਪੈ ਜੂ। ਜਿੱਥੋਂ ਤੁਸੀਂ ਕੰਬਾਈਨ ਲੈਂਦੇ ਹੋ, ਕੰਬਾਈਨ ਵਾਲੇ ਤੋਂ ਪਹਿਲਾਂ ਹੀ ਕਹਿ ਦਿਓ, ਭਾਈ ਮੈਨੂੰ ਤਾਂ ਵੀਹ ਬਾਲਟੀਆਂ ਦੇ ਦੇ, ਆਪ ਸਰਵਿਸ ਕਰ ਲਓ। ਪਰ ਇਹ ਨਹੀਂ, ਹੁਣ ਹੁੰਦਾ ਕੀ ਆ, ਕੰਬਾਈਨ ਕਿਤੇ ਬਾਹਰ ਫਿਰਦੀ ਆ, ਟਰੈਕਟਰ ਯੂਪੀ ਚਲਿਆ ਗਿਆ, ਕਾਰ ਕਿਤੇ ਚਲੀ ਗਈ, ਆਪਾਂ ਉੱਥੋਂ ਪਵਾ ਕੇ ਪੀਪੀ ਆਪਾਂ ਖੁਸ਼ ਹੋ ਜਾਂਦੇ ਆ ਵੀ ਜੀ ਹੋ ਗਿਆ, ਆਪਣਾ ਟਰੈਕਟਰ ਤਾਂ ਨਵਾਂ ਬਣ ਗਿਆ, ਵੀ ਹੁਣ ਤਾਂ ਮੈਂ ਤਾਂ ਬਦਲਤਾ ਤੇਲ ਉਹ। ਪਰ ਤੇਲ ਆ ਹੁੰਦਾ ਪੰਜਾਹ ਪਰਸੈਂਟ ਤੋਂ ਉੱਤੇ ਦੀ ਰੇਸ਼ੋ ਆ। ਸੋ ਇਹਦਾ ਹੱਲ ਇਹੀ ਆ ਕਿ ਕੋਸ਼ਿਸ਼ ਕਰੋ ਜਿੰਨਾ ਵੀ ਤੇਲ ਆ ਤੁਸੀਂ ਕੰਪਨੀ ਤੋਂ ਲਓ ਹਮੇਸ਼ਾ, ਬਾਹਰੋਂ ਤੇਲ ਨਾ ਲਓ। ਚੀਜ਼ ਲੈਣ ਲੱਗੇ ਹੋ, ਜਿੱਥੇ ਤੁਸੀਂ ਵੀਹ ਵੀਹ ਪੱਚੀ ਪੱਚੀ ਲੱਖ, ਦਸ ਲੱਖ, ਵਟਐਵਰ ਜਿੰਨਾ ਵੀ ਪੈਸਾ ਲਾਉਨੇ ਹੋ, ਤੁਸੀਂ ਆਪਣਾ ਤੇਲ ਲੈ ਕੇ ਵਿੱਚ ਨਾ ਰੱਖ ਲਓ ਵੀਹ ਲੀਟਰ, ਪੰਜਾਹ ਲੀਟਰ, ਫਿਲਟਰ ਲੈ ਲਓ। ਸਰਵਿਸ ਕਰਨਾ ਕਿੱਡਾ ਕੁ ਬੜਾ ਕੰਮ ਆ। ਇਹ ਆਪਾਂ ਲੋਕਾਂ ਨੇ ਵੀ ਕੰਮ ਖਰਾਬ ਕਰੇ ਹੋਏ ਨਾ। ਬਾਹਰ ਕੋਈ ਗੱਡੀ ਦੀ ਸਰਵਿਸ ਨਹੀਂ ਕਰਾਉਣ ਜਾਂਦਾ, ਕੋਈ ਟਰੈਕਟਰ ਦੀ ਨਹੀਂ ਕਰਾਉਣ ਜਾਂਦਾ, ਕੋਈ ਕੰਬਾਈਨ ਦੀ ਨਹੀਂ ਕਰਾਉਣ ਜਾਂਦਾ। ਆਪ ਕਰੋ। ਆਪਣੇ ਇੰਨੇ ਹੱਥ ਟੁੱਟੇ ਹੋਏ ਨੇ ਵੀ ਆਪਾਂ ਇੱਕ ਨਟ ਖੋਲ ਕੇ ਦੋ ਫਿਲਟਰ ਨਹੀਂ ਕਰ ਸਕਦੇ। ਇੰਨਾ ਈਜ਼ੀ ਕੰਮ ਆ, ਮੇਰਾ ਬੱਚਾ ਕਰ ਲੈਂਦਾ ਬਾਰਾਂ ਤੇਰਾਂ ਸਾਲ ਦਾ। ਮੈਨੂੰ ਸਿਖਾਉਣਾ ਹੁੰਦਾ ਵੀ ਇੱਦਾਂ ਇੱਦਾਂ ਇੱਥੋਂ ਆ ਖੋਲਣਾ, ਮੈਨੂੰ ਸ਼ੌਕ ਆ ਵੀ ਹਰੇਕ ਚੀਜ਼ ਨਾਲ ਜੁੜੇ, ਇਹ ਕਰ ਲੈਂਦਾ, ਆਪਾਂ ਨਹੀਂ ਕਰ ਸਕਦੇ। ਇਹਦਾ ਹੱਲ ਇਹ ਆ। ਅਗਲੀ ਗੱਲ ਆ ਗਈ, ਜਿਹੜਾ ਤੁਹਾਡਾ ਏਜੰਸੀਆਂ ਤੇ ਠੱਗੀ ਲੱਗਦੀ ਆ, ਉਹ ਕਿਵੇਂ ਲੱਗਦੀ ਆ? ਕਾਰਾਂ ਦੀਆਂ ਏਜੰਸੀਆਂ ਨੇ ਮੰਨ ਲਓ, ਕਾਰਾਂ ਦੀਆਂ ਏਜੰਸੀਆਂ 'ਚ ਕੀ ਆ, ਜਿਹੜੀ ਪੈਕਿੰਗ ਆ ਉਹਨੂੰ ਖਾਲੀ ਕਰ ਲਿਆ ਜਾਂਦਾ। ਮਾਲਕ ਨਹੀਂ ਕਰਾਉਂਦੇ, ਜਿਹੜੇ ਵਿੱਚ ਚਾਰ ਕੋਈ ਗਲਤ ਬੰਦੇ ਨੇ, ਉਹਨੂੰ ਖਾਲੀ ਕਰਕੇ ਬਾਹਰੋਂ ਭਰ ਕੇ ਉਹਨੂੰ ਉਦਾਂ ਹੀ ਸੀਲ ਲਾ ਦਿੰਦੇ ਨੇ। ਹੁਣ ਕਾ ਉਹ ਸੀਲ ਲਾ ਕੇ ਉਹ ਤੇਲ ਸਾਰਾ ਬਨੋਟੂ ਹੁੰਦਾ, ਸਮਝਦੇ ਹੋ? ਅੱਧੇ ਅੱਧ ਤੋਂ ਵੀ ਥੱਲੇ ਰੇਟ ਵਾਲਾ ਤੇਲ ਆਉਂਦਾ। ਹੁਣ ਮਾਲਕ ਕੀ ਕਰਨ ਲੱਗ ਗਏ ਏਜੰਸੀਆਂ ਵਾਲੇ, ਕੋਈ ਵੀ ਚੀਜ਼ ਬਾਹਰ ਨਹੀਂ ਜਾਣ ਦਿੰਦੇ। ਜਿਵੇਂ ਕੋਈ ਕਿਸੇ ਕਾਰ ਦੀ ਪੈਕਿੰਗ ਆ, ਕਿਸੇ ਦੇ ਵੀ ਕੋਈ ਜੈਨੂਅਨ ਤੇਲ ਆਉਂਦਾ ਪੀਪੀ 'ਚ, ਵੈਸੇ ਤਾਂ ਬਹੁਤੇ ਤਾਂ ਢੋਲ ਵਾਲਾ ਹੀ ਵਰਤਦੇ ਆ ਕਾਲਟੈਕਸ ਕੰਪਨੀ ਵਾਲੇ, ਉਹ ਵੀ ਚਲੋ ਸਹੀ ਤੇਲ ਹੁੰਦਾ, ਉਹ ਗਲਤ ਨਹੀਂ ਹੁੰਦਾ। ਉਹ ਚੀਜ਼ ਬਾਹਰ ਹੀ ਨਹੀਂ ਜਾਣ ਦਿੰਦੇ। ਕੋਈ ਜਿਹੜੀ ਪੈਕਿੰਗ ਆ, ਡੱਬਾ, ਉਹ ਨਹੀਂ ਬਾਹਰ ਜਾਣ ਦਿੰਦੇ ਕਿ ਕਿਤੇ ਵਿੱਚ ਦੁਬਾਰੇ ਕੋਈ ਨਵਾਂ ਪਾ ਕੇ ਨਾ ਵੇਚ ਦੇਵੇ। ਇਹ ਠੱਗੀਆਂ ਠੋਰੀਆਂ ਸਾਡੇ ਡੀਐਨਏ 'ਚ ਨੇ, ਸਾਡੇ ਖੂਨ 'ਚ ਨੇ। ਇਹ ਪਤਾ ਨਹੀਂ ਜਿੰਨਾ ਚਿਰ ਇੱਥੇ ਸਾਡੇ ਖੂਨ 'ਚ ਬੇਈਮਾਨੀ ਰਹਿਣੀ ਆ, ਓਨਾ ਚਿਰ ਚੱਲੀ ਜਾਣੀਆਂ ਨੇ। ਸੋ ਮੇਰਾ ਕੰਮ ਆ ਤੁਹਾਨੂੰ ਅਵੇਅਰ ਕਰਨਾ, ਤੁਹਾਨੂੰ ਬਚਾਉਣਾ ਕਿ ਤੁਸੀਂ ਕਿਵੇਂ ਬਚ ਸਕਦੇ ਹੋ। ਐਦਾਂ ਹੀ ਕਾਲੇ ਤੇਲ ਦਾ ਕੰਮ ਚੱਲਦਾ ਹੈ, ਗਰੀਸ ਦਾ ਵੀ ਇੱਕ ਦਿਨ ਤੁਹਾਨੂੰ ਦੱਸਾਂਗੇ। ਜਿਹੜੇ ਬੈਰਿੰਗ ਸ਼ੈਰਿੰਗ ਨਟ ਬੋਲਟ ਐਦਾਂ ਆ ਰਹੇ ਨੇ ਸਵਾਹ ਸ਼ੱਕਰ ਹੋਏ ਵੇ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਆਉਂਦੇ ਨੇ। ਇਹ ਤੋਂ ਬਚਣ ਦਾ ਬ੍ਰਦਰ ਤਰੀਕਾ ਇਹੀ ਆ। ਸਾਰੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ, ਚਾਹੇ ਕੋਈ ਕਾਰ ਵਾਲਾ ਵੀਰ ਆ ਉਹਨੂੰ ਵੀ ਬੇਨਤੀ ਕਰਦਾ, ਇਹ ਤੋਂ ਬਚਣ ਦਾ ਤਰੀਕਾ ਇਹੀ ਆ ਕਿ ਡੀਲਰਸ਼ਿਪ ਤੋਂ, ਆਥੋਰਾਈਜ਼ਡ ਜਗ੍ਹਾ ਤੋਂ ਤੇਲ ਲਓ। ਉਹਨਾਂ ਕੋਲ ਪੱਕੇ ਬਿੱਲ ਤੇ ਆਉਣਾ, ਸਿੱਧਾ ਕੰਪਨੀ ਚੋਂ ਆਉਣਾ, ਉਹ ਇਦਾਂ ਦਾ ਚੀਜ਼ ਉੱਥੇ ਨਹੀਂ ਹੁੰਦੀ, ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਨਹੀਂ ਹੁੰਦੀ। ਕੋਈ ਵਿੱਚੇ ਸਾਲਾ ਗੰਦਾ ਬੰਦਾ ਟੱਕਰ ਜੇ ਉਹ ਕਰ ਗਿਆ ਕਰ ਗਿਆ, ਅਦਰਵਾਈਜ਼ ਚਾਂਸਸ ਬਹੁਤ ਰੇਅਰ ਨੇ, ਬਹੁਤ ਜ਼ਿਆਦਾ ਰੇਅਰ ਚਾਂਸਸ ਨੇ। ਆਪਾਂ ਪਿੱਟੀ ਜਾਂਦੇ ਹੋ ਹਲੇ ਤੇਲ ਹੋ ਜੀ ਫਲਾਣਾ ਵਧੀਆ ਹੁੰਦਾ ਆਹ ਪਾਈ, ਉਹ ਜਿਹੜਾ ਪੰਜਾਹ ਪਰਸੈਂਟ ਨਕਲੀ ਆਉਂਦਾ ਉਹਨੂੰ ਤਾਂ ਰੋਕ ਲਓ। ਤੁਸੀਂ ਕੀ ਪਿੱਟੀ ਜਾਂਦੇ ਹੋ, ਕਦੇ ਕਾਲਟੈਕਸ, ਕਦੇ ਕੈਸਟਰੋਲ, ਕਦੇ ਸ਼ੈਲ ਆ ਜੀ, ਉਹ ਤੇਲ ਪਾਇਓ, ਫਲਾਣਾ ਪਾਇਓ, ਸਮਝਦੇ ਹੋ? ਇੱਕ ਮੈਂ ਹੋਰ ਬੇਨਤੀ ਕਰਦਾ, ਥੋੜਾ ਜਿਹਾ ਉਹ ਚੀਜ਼ਾਂ ਨੂੰ ਪ੍ਰੈਫਰ ਕਰਿਆ ਕਰੋ ਜਿਹੜੀਆਂ ਘੱਟ ਵਿਕਦੀਆਂ ਨੇ। ਕਦੇ ਵੀ ਜਿੰਨੀ ਠੱਗੀ ਠੋਰੀ ਆ, ਉਹ ਜਿਹੜਾ ਮੋਸਟ ਸੈਲਿੰਗ ਆ, ਰਨਿੰਗ ਪ੍ਰੋਡਕਟ ਆ, ਉਹਦੇ 'ਚ ਜ਼ਿਆਦਾ ਹੁੰਦੀ ਹੁੰਦੀ ਹੈ। ਤੁਸੀਂ ਪਿੱਟੀ ਜਾਂਦੇ ਹੋ ਜੀ ਆਹ ਕੰਪਨੀ ਨਹੀਂ ਵਧੀਆ, ਆਹ ਮਾੜੀ, ਅੱਧ ਤੋਂ ਉੱਪਰ ਤਾਂ ਸਾਲਾ ਬਨੌਟੂ ਸਮਾਨ ਫਿਰਦਾ ਜਿਹੜਾ ਤੁਹਾਡੇ ਇੰਜਣਾਂ ਨੂੰ ਰਗੜਦਾ। ਉਹ ਇਕੱਲੇ ਇੰਜਣਾਂ ਨੂੰ ਨਹੀਂ, ਟਰਾਂਸਮਿਸ਼ਨ ਨੂੰ ਉਹ ਨਹੀਂ ਛੱਡਦਾ, ਪੰਪਾਂ ਨੂੰ ਉਹ ਨਹੀਂ ਛੱਡਦਾ। ਲੜਾਈਆਂ ਆਪਾਂ ਕਰਦੇ ਡੀਲਰਾਂ ਨਾਲ ਫਿਰੀ ਜਾਂਦੇ ਆ, ਹਰੇਕ ਚੀਜ਼ ਡੀਲਰ ਦੇ ਗਲ ਪਾ ਦਿੰਦੇ ਆ। ਸੋ ਪਹਿਲਾਂ ਆਪ ਪਰਫੈਕਟ ਹੋਵੋ। ਹੁਣ ਮੈਂ ਤੁਹਾਨੂੰ ਥੋੜੀ ਜਿਹੀ, ਇੱਕ ਵੀਡੀਓ ਲੰਬੀ ਹੋਣ ਜਾ ਰਹੀ ਹੈ, ਮੈਂ ਥੋੜੀ ਜਿਹੀ ਤੁਹਾਨੂੰ ਇੱਕ ਉਦਾਹਰਨ ਦਿੰਦਾ। ਬਾਹਰ ਲਾਈਫ ਟਾਈਮ ਪ੍ਰੋਡਕਟ ਆਉਂਦੇ ਨੇ, ਜਿਵੇਂ ਵਾਲਮਾਰਟ ਆ, ਤੁਸੀਂ ਬ੍ਰੇਕ ਪੈਡ ਲੈਣ ਚੱਲੇ ਹੋ, ਉਹ ਲਾਈਫ ਟਾਈਮ ਆਉਣਗੇ। ਉਹਨਾਂ ਦੀ ਕੰਡੀਸ਼ਨ ਕੀ ਆ? ਗੱਡੀ ਤੁਹਾਡੇ ਨਾਂ ਹੋਣੀ ਚਾਹੀਦੀ ਆ। ਹੁਣ ਉਹ ਵੀ ਸਾਲੇ ਹਰਾਮੀ ਨੇ, ਦਸ ਸਾਲ ਵੀਹ ਸਾਲ ਗੱਡੀ ਕਿਹੜਾ ਨਾਂ ਰੱਖਦਾ? ਗੱਡੀ ਦਾ ਦੋ ਚਾਰ ਸਾਲ ਬਾਅਦ ਅਗਲਾ ਵੇਚ ਪੂਚ ਦਿੰਦਾ। ਚੀਜ਼ ਤੁਹਾਡੇ ਨਾਂ ਹੋਣੀ ਚਾਹੀਦੀ ਆ, ਉਹ ਘਸ ਗਈ, ਉਹ ਤੁਹਾਨੂੰ ਦੁਬਾਰੇ ਮਿਲ ਜੂਗੀ, ਠੀਕ ਆ। ਕੋਈ ਵੀ ਉੱਥੇ ਗਰੰਟੀ ਵਾਰੰਟੀ ਭੁਗਤਾਉਣੀ ਆ, ਤੁਹਾਡੇ ਕੋਲ ਸਲਿੱਪ ਹੋਣੀ ਚਾਹੀਦੀ ਆ ਤੁਹਾਡੇ ਨਾਮ ਦੀ, ਜਿਹੜਾ ਤੁਸੀਂ ਕਿਸੇ, ਜਿਵੇਂ ਮੰਨ ਲਓ ਫੋਰ ਐਨ ਐਗਜ਼ਾਮਪਲ ਤੁਸੀਂ ਨਵੀਂ ਕਾਰ ਲੈ ਲਈ, ਦਸ ਹਜ਼ਾਰ ਬਾਅਦ ਤੁਸੀਂ ਸਰਵਿਸ ਕਰਾਉਣੀ ਆ, ਵਾਲਮਾਰਟ ਜਾਓ, ਸਮਾਨ ਲਿਆਓ, ਰਸੀਦ ਸਾਂਭ ਕੇ ਰੱਖੋ, ਉਹ ਤੁਹਾਡੀ ਗਰੰਟੀ ਵਾਰੰਟੀ ਭੁਗਤਾਊਗੀ। ਤੁਹਾਡੇ ਨਾਮ ਤੇ ਹੋਣੀ ਚਾਹੀਦੀ ਆ, ਤੁਹਾਡੇ ਕ੍ਰੈਡਿਟ ਕਾਰਡ ਚੋਂ ਪੇ ਹੋਣੀ ਚਾਹੀਦੀ ਆ, ਤੁਹਾਨੂੰ ਗਰੰਟੀ ਵਾਰੰਟੀ ਮਿਲੂਗੀ। ਫਿਰ ਉੱਥੋਂ ਪਤਾ ਫਿਗਰ ਹੋ ਜਾਂਦਾ ਕਿ ਇਹ ਚੀਜ਼ ਕਿੱਦਾਂ। ਚਲੋ ਬਾਹਰ ਤਾਂ ਇੰਨੀ ਐਸ ਲੈਵਲ ਦੀ ਗੰਦੀ ਠੱਗੀ ਠੋਰੀ ਤਾਂ ਉੱਥੇ ਹੈ ਨਹੀਂ। ਉੱਥੇ ਦਾ ਨਾ ਸਾਲਾ ਕਾਗਜ਼ ਵਿਕਦਾ, ਨਾ ਉੱਥੇ ਪਲਾਸਟਿਕ ਵਿਕਦੀ ਆ, ਪਿੱਤਲ ਪੁੱਤਲ ਕੁਛ ਨਹੀਂ ਵਿਕਦਾ, ਸੋਨਾ ਚਾਂਦੀ ਹੀਰੇ ਵਿਕਦੇ ਨੇ, ਹੋਰ ਤਾਂ ਉੱਥੇ ਕੁਛ ਵਿਕਦਾ ਨਹੀਂ। ਸੋ ਜਿਹੜੀਆਂ ਆਹ ਗਰੀਬ ਕੰਟਰੀ 'ਚ ਪ੍ਰੋਬਲਮਾਂ ਨੇ, ਆ ਸਾਰਾ ਗੰਦ ਵਿਕਦਾ, ਇਹਨੂੰ ਕਿਸੇ ਨਾ ਕਿਸੇ ਤਰੀਕੇ ਜਿਹੜੇ ਬਹੁਤ, ਮੈਂ ਤਾਂ ਬਹੁਤ ਊਣਾ ਹੈ, ਬਹੁਤ ਸੂਝਵਾਨ ਨੇ ਇਸ ਇੰਡਸਟਰੀ 'ਚ ਨੇ, ਉਹ ਸੋਚ ਸਕਦੇ ਆ ਮੇਰਾ ਖਿਆਲ ਹੈ ਕਿ ਇਹਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਇਹਨੂੰ ਵਿਕਣੋਂ ਆਪਾਂ ਕਿਵੇਂ ਰੋਕ ਸਕਦੇ ਹਾਂ। ਜੇ ਇਹਦੇ ਵਿਕਣ ਤੇ ਹੀ ਰੋਕ ਲੱਗ ਜਾਵੇ ਨਾ, ਤਾਂ ਹੋ ਸਕਦਾ ਕਿ ਇਹ ਚੀਜ਼ਾਂ ਨਾ ਹੋਣ। ਹੁਣ ਜੇ ਵਿਕੂਗਾ ਹੀ ਨਹੀਂ, ਇੱਥੇ ਇਹੀ ਤਾਂ ਪ੍ਰੋਬਲਮ ਆ ਸਾਲੀ, ਜਿਹੜੇ ਕੰਟਰੀ 'ਚ ਕਬਾੜ ਗੰਦਮੰਦ ਵਿਕਦਾ ਔਰ ਇੰਨੇ ਰੇਟਾਂ ਤੇ ਵਿਕਦਾ, ਲੋਕ ਲਾਲਚ ਚੋਂ ਨਹੀਂ ਨਿਕਲਦੇ। ਠੀਕ ਆ ਜੀ। ਸੋ ਵੀਡੀਓ ਥੋੜੀ ਜਿਹੀ ਬ੍ਰਦਰ ਲੰਬੀ ਹੋ ਗਈ, ਮੇਰਾ ਕੰਮ ਮੈਨੂੰ ਉਹੀ ਦੇਖਿਆ ਕਰੋ ਜਿਹੜੇ ਦੇਖਣਾ ਚਾਹੁੰਦੇ ਨੇ। ਸੋ ਇਸ ਚੀਜ਼ ਤੋਂ ਬਚੋ, ਅਵੇਅਰ ਹੋਵੋ।
ਤੁਸੀਂ ਵੀ ਦਿਮਾਗ ਲਾਓ ਕਿ ਕਿਵੇਂ ਆਪਾਂ ਇਹਨੂੰ ਫਿਗਰ ਆਊਟ ਕਰ ਸਕਦੇ ਹਾਂ ਕਿ ਨਕਲੀ ਜਾਂ ਅਸਲੀ ਕਿਹੜਾ। ਜੇ ਮੈਨੂੰ ਕੋਈ ਇਨਫੋਰਮੇਸ਼ਨ ਮਿਲੀ, ਮੈਨੂੰ ਕਿਸੇ ਨੇ ਗਾਈਡ ਕਰਤਾ, ਆਈ ਵਿਸ਼ ਕਿ ਕੋਈ ਸੂਝਵਾਨ ਬੰਦਾ ਇਸ ਫੀਲਡ 'ਚ ਆ, ਉਹ ਚਾਹੁੰਦਾ ਕਿ ਇੱਥੇ ਇਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ, ਤਾਂ ਉਹ ਮੈਨੂੰ ਗਾਈਡ ਕਰ ਸਕਦਾ। ਮੈਨੂੰ ਬਾਈ ਜੀ ਇਸ ਬਾਰੇ ਪਤਾ ਨਹੀਂ ਕਿ ਇਹਨੂੰ ਆਪਾਂ ਪਛਾਣ ਕਿਵੇਂ ਕਰ ਸਕਦੇ ਹਾਂ, ਹਨਾ? ਸੋ ਇਦਾਂ ਬਚੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।